ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਆਸਟ੍ਰੇਲੀਆ ਦੇ ਦੱਖਣ ਪੂਰਬੀ ਤੱਟੀ ਖੇਤਰ ਦੇ ਵਿੱਚ ਇੱਕ ਦੁਰਲੱਭ ਸ਼੍ਰੇਣੀ 2 ਦਾ ਚੱਕਰਵਾਤ 155 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਅੱਗੇ ਵੱਧ ਰਿਹਾ ਹੈ। ਹਾਲਾਂਕਿ ਨੀਵੇਂ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਮੇਂ ਉੱਤੇ ਘਰ ਖਾਲੀ ਕਰਨ ਦੀ ਚੇਤਾਵਨੀ ਦੇ ਦਿੱਤੀ ਗਈ ਹੈ। ਪੂਰਬੀ ਅਤੇ ਦੱਖਣੀ ਆਸਟ੍ਰੇਲੀਆ ਸ਼ਹਿਰ ਕੁਈਨਜ਼ਲੈਂਡ ਅਤੇ ਨਿਊ ਸਾਊਥ ਵੇਲਜ਼ ਦੇ ਵਿੱਚ ਰੇਲ, ਬੱਸ ਅਤੇ ਕਿਸ਼ਤੀ ਦੇ ਸੰਚਾਲਨ ਨੂੰ ਰੋਕ ਦਿੱਤਾ ਗਿਆ ਹੈ ਅਤੇ ਸਿਡਨੀ ਅਤੇ ਮੈਲਬੌਰਨ ਉੱਤੇ ਵੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਹਾਲਾਂਕਿ ਗੋਲਡ ਕੋਸਟ ਹਵਾਈ ਅੱਡੇ ਨੂੰ ਵੀ ਬੀਤੀ ਸ਼ਾਮ ਬੰਦ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ, ਕਿਉਂਕਿ ਆਸਟ੍ਰੇਲੀਆ ਮੌਸਮ ਵਿਗਿਆਨੀਆਂ ਦੇ ਅਨੁਸਾਰ ਚੱਕਰਵਾਤ ਅਲਫਰੇਡ ਸ਼ੁੱਕਰਵਾਰ ਨੂੰ ਮਾਰੂਚਾਈਡੋਰ ਅਤੇ ਕੁਲਾਂਗਟਾ ਦੇ ਵਿਚਕਾਰ ਲੈਂਡਫਾਲ ਕਰ ਸਕਦਾ ਹੈ। ਆਸਟ੍ਰੇਲੀਆ ਦੇ ਤੀਜੇ ਸਭ ਤੋਂ ਵੱਧ ਆਬਾਦੀ ਵਾਲੇ ਸ਼ਹਿਰ ਬ੍ਰਿਸਬੇਨ ਦੇ ਨੇੜੇ ਆਸਟ੍ਰੇਲੀਆਈ ਪੂਰਬੀ ਤੱਟ ਉੱਤੇ ਇੱਕ ਗਰਮ ਖੰਡੀ ਚੱਕਰਵਾਤ ਦੇ ਟਕਰਾਉਣ ਦੀ ਭਵਿੱਖਬਾਣੀ ਦੇ ਮੱਦੇਨਜ਼ਰ ਸਥਾਨਕ ਲੋਕਾਂ ਨੇ ਤਿਆਰੀਆਂ ਕਰ ਲਈਆਂ ਨੇ। ਇਹ 51 ਸਾਲ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਆਉਣ ਵਾਲਾ ਪਹਿਲਾ ਚੱਕਰਵਾਤ ਹੋਵੇਗਾ। ਨੀਵੇਂ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੇ ਆਪਣੀ ਜਾਇਦਾਦ ਦੀ ਰੱਖਿਆ ਦੇ ਲਈ ਰੇਤ ਦੀਆਂ ਬੋਰੀਆਂ ਜਮ੍ਹਾਂ ਕਰ ਦਿੱਤੀਆਂ ਨੇ। ਚੱਕਰਵਾਤ ਐਲਫਰੇਡ ਇਸ ਸਮੇਂ ਪ੍ਰਸ਼ਾਂਤ ਮਹਾਸਾਗਰ ਦੇ ਉੱਪਰ ਘੁੰਮ ਰਿਹਾ ਹੈ ਅਤੇ ਅੱਜ ਤੋਂ ਬ੍ਰਿਸਬੇਨ ਦੇ ਪੂਰਬ ਵੱਲ ਵਧਣ ਦੀ ਸੰਭਾਵਨਾ ਹੈ। ਡਬਲ ਆਈਲੈਂਡ ਪੁਆਇੰਟ ਤੋਂ ਲੈ ਕੇ ਕੁਈਨਜ਼ਲੈਂਡ ਅਤੇ ਨਿਊ ਸਾਊਥ ਵੇਲਜ਼ ਸਰਹੱਦ ਦੇ ਦੱਖਣ ਤੱਕ ਚੇਤਾਵਨੀਆਂ ਜਾਰੀਆਂ ਕਰ ਦਿੱਤੀਆਂ ਗਈਆਂ ਨੇ। ਸ਼੍ਰੇਣੀ 2 ਦੇ ਇਸ ਚੱਕਰਵਾਤ ਦੇ ਸ਼ਨੀਵਾਰ ਸਵੇਰੇ ਤੱਟ ਤੋਂ ਪਾਰ ਕਰਨ ਦੀ ਉਮੀਦ ਜਤਾਈ ਜਾ ਰਹੀ ਹੈ। ਜ਼ਿਆਦਾਤਰ ਸੰਭਾਵਨਾ ਹੈ ਕਿ ਇਹ ਜਲਦ ਹੀ ਨੂਸਾ ਅਤੇ ਕੁਲਾਂਗਾਟਾ ਵਿਚਕਾਰ ਪਹੁੰਚ ਜਾਵੇਗਾ। ਸੀਨੀਅਰ ਮੌਸਮ ਵਿਗਿਆਨੀ ਮੈਥਿਊ ਕੋਲੋਪੀ ਨੇ ਕਿਹਾ ਕਿ ਭਾਵੇਂ ਰਾਤ ਭਰ ਚੱਕਰਵਾਤੀ ਦੀ ਗਤੀ ਹੌਲੀ ਹੋ ਗਈ ਹੈ, ਪਰ ਇਸ ਦਾ ਅਰਥ ਹੋਰ ਤਬਾਹੀ ਹੋ ਸਕਦੀ ਹੈ। ਚੱਕਰਵਾਤ ਦੇ ਕੇਂਦਰ ਦੇ ਨੇੜੇ ਹਵਾਵਾਂ ਲਗਭਗ 95 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਚੱਲਣਗੀਆਂ, ਜਿਸ ਦੇ ਵਿੱਚ 150 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੱਕ ਦੇ ਝੱਖੜ ਹੋਣਗੇ। ਗੋਲਡ ਕੋਸਟ ਦੇ ਮੇਨ ਬੀਚ ਉੱਤੇ ਰੇਤ ਭਰ 12.3 ਮੀਟਰ ਉੱਚੀ ਲਹਿਰ ਦਰਜ ਕੀਤੀ ਗਈ ਹੈ, ਜੋ ਕਿ ਹੁਣ ਤੱਕ ਦੀ ਸਭ ਤੋਂ ਉੱਚੀ ਲਹਿਰ ਹੈ। ਪ੍ਰੀਮੀਅਰ ਡੇਵਿਡ ਕ੍ਰਿਸਾਫੁਲੀ ਨੇ ਇਸ ਬਾਰੇ ਕਿਹਾ ਹੈ ਕਿ ਇਸ ਦੇ ਬਚਾਅ ਦਾ ਸਿਸਟਮ ਪਹਿਲਾਂ ਹੀ ਮਜ਼ਬੂਤ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਦੱਖਣ ਪੂਰਬੀ ਤੱਟ ਵੱਲ ਵੱਧ ਰਿਹਾ ਹੈ।
The system is starting to pack a bit of a punch, and we've got a few wind gusts that have been recorded. There's a wind gust which was recorded of 96 kilometres an hour at Cape Moreton a little while ago, one at Double Island Point at 82 kilometres, and on the Gold Coast Seaway, a recording of 80 kilometres an hour. Those winds will intensify, but it shows you that the system does continue to track towards the coast, and it continues to provide some challenges with the wind speeds.
ਦੱਸ ਦਈਏ ਕਿ ਚੱਕਰਵਾਤ ਦੇ ਪ੍ਰਭਾਵ ਵਾਲੇ ਖੇਤਰਾਂ ਦੇ ਵਿੱਚ ਸ਼ਾਮਲ ਕੁਈਨਜ਼ਲੈਂਡ ਸੁਪਰਮਾਰਕੀਟ ਅੱਜ ਤੋਂ ਵੀ ਬੰਦ ਹੋ ਰਹੀ ਹੈ, ਜਦੋਂ ਕਿ ਹੋਰਨਾਂ ਦੇ ਖੁੱਲ੍ਹਣ ਦੇ ਸਮੇਂ ਘਟਾ ਦਿੱਤੇ ਗਏ ਨੇ। ਜਨਤਕ ਆਵਾਜਾਈ ਸੇਵਾਵਾਂ ਘੱਟੋ-ਘੱਟ ਸ਼ੁੱਕਰਵਾਰ ਤੱਕ ਮੁਅੱਤਲ ਰਹਿਣਗੀਆਂ ਅਤੇ ਨਾਲ ਹੀ ਭਵਿੱਖਬਾਣੀ ਦੇ ਅਨੁਸਾਰ ਤਕਰੀਬਨ 30 ਲੱਖ ਤੋਂ ਵੱਧ ਆਬਾਦੀ ਵਾਲੇ ਸ਼ਹਿਰਾਂ ਦੇ ਵਿੱਚ ਤਕਰੀਬਨ 20,000 ਘਰਾਂ ਨੂੰ ਕਿਸੇ ਨਾ ਕਿਸੇ ਪੱਧਰ ਉੱਤੇ ਹੜ੍ਹ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। Bureau report, channel Punjabi.